ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਦੀਵਾਲੀ ਵਾਲੇ ਦਿਨ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦੇ ਸਮੇਂ ਤੁਸੀਂ ਇਹ ਦੋ ਸ਼ਬਦ ਬੋਲ ਦੇਣੇ ਹਨ। ਘਰ ਵਿੱਚ ਪੈਸੇ ਹੀ ਪੈਸੇ ਆਉਣੇ ਸ਼ੁਰੂ ਹੋਣਗੇ, ਖੁਸ਼ੀਆਂ ਤੇ ਬਰਕਤਾਂ ਦਾ ਵਾਸ ਤੁਹਾਡੇ ਘਰ ਵਿੱਚ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਇੱਕ ਐਸਾ ਅਨੋਖਾ ਰਾਹ ਤੁਹਾਡੇ ਲਈ ਸਾਂਝਾ ਕਰਨ ਜਾ ਰਹੇ ਹਾਂ ਜੋ ਤੁਹਾਡੇ ਘਰ ਵਿੱਚ ਬਰਕਤਾਂ, ਸੁੱਖ, ਸ਼ਾਂਤੀ ਤੇ ਧਨ ਦੌਲਤ ਨੂੰ ਖਿੱਚ ਕੇ ਲਿਆਵੇਗਾ। ਸਾਧ ਸੰਗਤ ਜੀ, ਕਿਹਾ ਜਾਂਦਾ ਹੈ ਜੋ ਸਵੇਰ ਦਾ ਪਹਿਲਾ ਕਦਮ ਜੇਕਰ ਚੰਗਾ ਹੋਵੇ, ਸਾਰਾ ਦਿਨ ਸੁਖਮਈ ਤੇ ਕਾਮਯਾਬੀ ਵਾਲਾ ਬਣ ਜਾਂਦਾ ਹੈ। ਇਸ ਲਈ ਜਦੋਂ ਵੀ ਤੁਸੀਂ ਆਪਣੇ ਘਰ ਦਾ ਮੁੱਖ ਦਰਵਾਜ਼ਾ ਖੋਲ੍ਹੋ, ਉਸ ਵੇਲੇ ਇੱਕ ਖਾਸ ਸ਼ਬਦ ਦਾ ਜਾਪ ਜ਼ਰੂਰ ਕਰਿਓ। ਇਸ ਲਈ ਜਦੋਂ ਵੀ ਤੁਸੀਂ ਆਪਣੇ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦੇ ਹੋ, ਉਸ ਵੇਲੇ ਇੱਕ ਖਾਸ ਸ਼ਬਦ ਦਾ ਜਾਪ ਜ਼ਰੂਰ ਕਰਿਆ ਕਰੋ। ਯਕੀਨ ਮੰਨੋ ਸਾਧ ਸੰਗਤ ਜੀ, ਤੁਹਾਡੇ ਘਰ ਵਿੱਚ ਬਰਕਤਾਂ ਆਪਣੇ ਆਪ ਹੀ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸਾਧ ਸੰਗਤ ਜੀ, ਹਰ ਮਨੁੱਖ ਇਹ ਤਾਂ ਚਾਹੁੰਦਾ ਹੀ ਹੈ ਕਿ ਉਹਦੇ ਘਰ ਵਿੱਚ ਖੁਸ਼ੀਆਂ ਦਾ ਵਾਸ ਹੋ ਜਾਵੇ, ਧਨ ਆਵੇ, ਪਰ ਉਸ ਧਨ ਵਿੱਚ ਬਰਕਤ ਵੀ ਰਹੇ। ਕਈ ਵਾਰੀ ਅਸੀਂ ਧਨ ਬੜਾ ਕਮਾਉਂਦੇ ਹਾਂ, ਪਰ ਪਤਾ ਹੀ ਨਹੀਂ ਲੱਗਦਾ ਪੈਸਾ ਕਿੱਥੇ ਖਰਚ ਹੋ ਜਾਂਦਾ ਹੈ। ਬਿਮਾਰੀਆਂ, ਰੋਗਾਂ ਜਾਂ ਹੋਰ ਗੱਲਾਂ ਵਿੱਚ ਇਹੀ ਤਾਂ ਨਿਸ਼ਾਨੀ ਹੈ ਕਿ ਮਾਇਆ ਆਈ ਪਰ ਬਰਕਤ ਨਹੀਂ ਆਈ। ਇਸ ਲਈ ਅਸਲ ਤੌਰ ਤੇ ਇਹ ਜਦੋਂ ਮਾਇਆ ਦੇ ਨਾਲ ਖੁਸ਼ੀ, ਸੁੱਖ, ਸ਼ਾਂਤੀ ਤੇ ਤੰਦਰੁਸਤੀ ਵੀ ਮਿਲ ਜਾਵੇਗੀ। ਸਾਧ ਸੰਗਤ ਜੀ, ਸਵੇਰ ਦਾ ਸਮਾਂ ਬੜਾ ਕੀਮਤੀ ਹੁੰਦਾ ਹੈ। ਜਦੋਂ ਅਸੀਂ ਨੀਂਦੋਂ ਉੱਠਦੇ ਹਾਂ, ਇਹ ਨਵੀਂ ਜ਼ਿੰਦਗੀ ਵਰਗਾ ਹੁੰਦਾ ਹੈ। ਇਸ ਲਈ ਸਭ ਤੋਂ ਪਹਿਲਾਂ ਸ਼ੁਕਰਾਨਾ ਕਰਨਾ ਚਾਹੀਦਾ ਹੈ। ਅਕਾਲ ਪੁਰਖ ਨੇ ਸਾਨੂੰ ਇੱਕ ਹੋਰ ਦਿਨ ਬਖਸ਼ਿਆ ਹੈ। ਕਦੇ ਵੀ ਸਵੇਰੇ ਉੱਠ ਕੇ ਗੁੱਸੇ, ਉਦਾਸੀ ਜਾਂ ਚਿੰਤਾ ਨਾਲ ਦਿਨ ਦੀ ਸ਼ੁਰੂਆਤ ਨਾ ਕਰਿਓ। ਖੁਸ਼ੀ ਨਾਲ ਉੱਠੋ, ਵਾਹਿਗੁਰੂ ਦਾ ਨਾਮ ਜਪੋ ਤੇ ਉਸ ਦੀ ਰਹਿਮਤ ਨੂੰ ਯਾਦ ਕਰੋ। ਹੁਣ ਸਵਾਲ ਆਉਂਦਾ ਹੈ, ਸਵੇਰ ਨੂੰ ਦਰਵਾਜ਼ਾ ਖੋਲ੍ਹਣ ਸਮੇਂ ਕੀ ਕਰਨਾ ਹੈ? ਬਹੁਤ ਆਸਾਨ ਜਿਹਾ ਕੰਮ ਹੈ। ਘਰ ਦਾ ਦਰਵਾਜ਼ਾ ਖੋਲ੍ਹਦੇ ਸਮੇਂ ਸਿਰਫ 5 ਵਾਰ ਵਾਹਿਗੁਰੂ ਜੀ ਤੁਹਾਡਾ ਸ਼ੁਕਰਾਨਾ ਹੈ, ਵਾਹਿਗੁਰੂ ਜੀ ਤੁਹਾਡਾ ਸ਼ੁਕਰਾਨਾ ਹੈ, ਵਾਹਿਗੁਰੂ ਜੀ ਤੁਹਾਡਾ ਸ਼ੁਕਰਾਨਾ ਹੈ, ਵਾਹਿਗੁਰੂ ਜੀ ਤੁਹਾਡਾ ਸ਼ੁਕਰਾਨਾ ਹੈ। ਤੁਸੀਂ ਇਹ ਨਾਮ ਜਪਣਾ ਹੈ। ਉਸ ਸਮੇਂ ਹੱਥ ਜੋੜ ਕੇ ਬੇਨਤੀ ਕਰੋ, ਹੇ ਪਾਤਸ਼ਾਹ, ਮੇਰੇ ਘਰੋਂ ਗਰੀਬੀ, ਦੁੱਖ ਤੇ ਕਲੇਸ਼ ਦੂਰ ਹੋ ਜਾਵੇ। ਮੇਰੇ ਘਰ ਪਰਿਵਾਰ ਵਿੱਚ ਬਰਕਤ, ਸੁੱਖ ਤੇ ਆਦਰ ਬਣਾਈ ਰੱਖੋ। ਇਹ ਛੋਟਾ ਜਿਹਾ ਕੰਮ ਤੁਹਾਡਾ ਸਾਰਾ ਦਿਨ ਚਮਕਾ ਦੇਵੇਗਾ।
ਇਸ ਗੱਲ ਨੂੰ ਇੱਕ ਸੁੰਦਰ ਕਹਾਣੀ ਨਾਲ ਸਮਝਾਉਣ ਲੱਗੀ ਹਾਂ ਜੀ ਮੈਂ ਤੁਹਾਨੂੰ। ਜਿਵੇਂ ਕਿਹਾ ਜਾਂਦਾ ਹੈ, ਇੱਕ ਰਾਜਾ ਤੇ ਉਸ ਦਾ ਮੰਤਰੀ ਰਸਤੇ 'ਚੋਂ ਲੰਘ ਰਹੇ ਸਨ। ਸਾਹਮਣੇ ਇੱਕ ਗਰੀਬ ਮੰਗਤਾ ਆਇਆ ਤੇ ਰਾਜਾ ਕਹਿੰਦਾ, ਅੱਜ ਮੈਂ ਇਸ ਦੀ ਕਿਸਮਤ ਬਦਲ ਦਿੰਦਾ ਹਾਂ। ਉਸਨੇ ਆਪਣੇ ਬੇਸ਼ਕੀਮਤੀ ਹਾਰ ਨੂੰ ਉਸ ਮੰਗਤੇ ਨੂੰ ਦੇ ਦਿੱਤਾ, ਪਰ ਜਿਵੇਂ ਹੀ ਉਹ ਮੰਗਤਾ ਪਾਣੀ ਪੀਣ ਲੱਗਾ, ਇੱਲ ਨੇ ਉਸ ਦਾ ਹਾਰ ਚੁੱਕ ਲਿਆ। ਰਾਜਾ ਹੈਰਾਨ ਹੋਇਆ ਕਿ ਮੈਂ ਇਸ ਦੀ ਇੰਨਾ ਕੁਝ ਇਹਨੂੰ ਦਿੱਤਾ ਤਾਂ ਫਿਰ ਵੀ ਇਹ ਅਗਲੇ ਦਿਨ ਕਿਉਂ ਮੰਗ ਰਿਹਾ ਹੈ, ਫਿਰ ਵੀ ਇਸ ਦੇ ਦਿਨ ਕਿਉਂ ਨਹੀਂ ਬਦਲੇ? ਪਰ ਮੰਤਰੀ ਨੇ ਸਮਝਾਇਆ, ਰਾਜਨ, ਕਿਸਮਤ ਤਾਂ ਹੀ ਬਦਲਦੀ ਹੈ ਜਦੋਂ ਮਨੁੱਖ ਆਪਣੇ ਹਿੱਸੇ ਵਿੱਚੋਂ ਕੁਝ ਦਾਨ ਕਰਦਾ ਹੈ, ਪਰਮਾਤਮਾ ਦਾ ਨਾਮ ਲੈਂਦਾ ਹੈ। ਫਿਰ ਰਾਜੇ ਨੇ ਉਸ ਮੰਗਤੇ ਨੂੰ ਸੋਨੇ ਦੀਆਂ ਮੋਹਰਾਂ ਦੀ ਪੋਟਲੀ ਦਿੱਤੀ, ਪਰ ਭਾਣੇ ਅਜੇ ਵੀ ਉਸ ਦੇ ਨਾਲ ਇੱਦਾਂ ਹੀ ਵਾਪਰਦੇ ਗਏ। ਪੋਟਲੀ ਵੀ ਉਸ ਦੇ ਘਰ ਤੱਕ ਨਹੀਂ ਪਹੁੰਚੀ। ਆਖਰਕਾਰ ਮੰਤਰੀ ਨੇ ਉਸ ਨੂੰ ਸਿਰਫ ਇੱਕ ਤਾਂਬੇ ਦਾ ਸਿੱਕਾ ਵੀ ਦਿੱਤਾ। ਮੰਗਤੇ ਦਾ ਉਹ ਸਿੱਕਾ ਜਿਹੜਾ ਸੀ ਇੱਕ ਜ਼ਖਮੀ ਬਾਬੇ ਨੂੰ ਉਸਨੇ ਦੇ ਦਿੱਤਾ, ਤਾਂ ਬਾਬੇ ਨੇ ਉਸ ਨੂੰ ਅਸੀਸਾਂ ਦਿੱਤੀਆਂ। ਅਗਲੇ ਦਿਨ ਜਦੋਂ ਉਹ ਜੰਗਲ ਵਿੱਚੋਂ ਲੱਕੜਾਂ ਵੱਢਣ ਗਿਆ, ਉਸ ਨੂੰ ਉਹੀ ਹਾਰ ਮਿਲ ਗਿਆ ਤੇ ਘਰ ਵਿੱਚੋਂ ਗਵਾਚੀ ਹੋਈ ਮੋਹਰਾਂ ਦੀ ਪੋਟਲੀ ਵੀ ਵਾਪਸ ਮਿਲ ਗਈ। ਇਸ ਤਰ੍ਹਾਂ ਉਸਦੇ ਘਰ ਵਿੱਚ ਬਰਕਤ ਆ ਗਈ, ਉਸ ਦੀ ਜ਼ਿੰਦਗੀ ਬਦਲ ਗਈ। ਸਾਧ ਸੰਗਤ ਜੀ, ਇਸ ਕਹਾਣੀ ਦਾ ਭਾਵ ਬੜਾ ਹੀ ਗਹਿਰਾ ਹੈ ਕਿ ਕਿਸਮਤ ਸਿਰਫ ਮਾਇਆ ਨਾਲ ਨਹੀਂ ਬਦਲਦੀ। ਬਰਕਤਾਂ ਤਾਂ ਹੀ ਆਉਂਦੀਆਂ ਹਨ ਜਦੋਂ ਮਨੁੱਖ ਆਪਣੀ ਜ਼ਿੰਦਗੀ ਵਿੱਚ ਦਾਨ ਪੁੰਨ ਤੇ ਨਾਮ ਸਿਮਰਨ ਨੂੰ ਸ਼ਾਮਿਲ ਕਰਦਾ ਹੈ। ਜਦੋਂ ਤੁਸੀਂ ਪਰਮਾਤਮਾ ਦੇ ਨਾਮ ਨੂੰ, ਨਾਮ ਸਿਮਰਨ ਨੂੰ ਸ਼ਾਮਿਲ ਕਰਦੇ ਹੋ ਆਪਣੀ ਜ਼ਿੰਦਗੀ ਵਿੱਚ, ਉਦੋਂ ਹੀ ਪਰਮਾਤਮਾ ਤੁਹਾਨੂੰ ਬੜਾ ਦਿੰਦੇ ਹਨ। ਜੇਕਰ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋ, ਸਿਮਰਨ ਕਰਦੇ ਹੋ, ਉਹਨਾਂ ਦੀ ਮਦਦ ਕਰਦੇ ਹੋ, ਤਾਂ ਅਕਾਲ ਪੁਰਖ ਆਪ ਵੀ ਤੁਹਾਡੇ ਘਰ ਵਿੱਚ ਬਰਕਤਾਂ ਦੀ ਵਰਖਾ ਕਰਦੇ ਹਨ। ਇਸ ਲਈ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਸਵੇਰੇ ਆਪਣੇ ਘਰ ਦਾ ਦਰਵਾਜ਼ਾ ਖੋਲ੍ਹਦੇ ਹੋ, ਉਸੇ ਵੇਲੇ ਆਪਣੇ ਘਰ ਦੇ ਦਰਵਾਜ਼ੇ ਨੂੰ ਖੋਲ੍ਹੋ ਤੇ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਵੀ ਕਰੋ। ਪਰਮਾਤਮਾ ਜੀ ਨੂੰ ਕਹੋ ਕਿ ਹੇ ਵਾਹਿਗੁਰੂ, ਮੇਰੇ ਘਰ ਵਿੱਚੋਂ ਨਕਾਰਾਤਮਕ ਵਿਚਾਰਾਂ ਨੂੰ ਖਤਮ ਕਰ ਦਿਓ, ਘਰ ਵਿੱਚੋਂ ਕਲੇਸ਼ ਨੂੰ ਘਟਾ ਦਿਓ। ਤਾਂ ਹੀ ਸਾਨੂੰ ਸਭ ਤੋਂ ਪਹਿਲਾਂ ਗੁਰਬਾਣੀ ਦਾ ਆਪਣੇ ਨਾਲ ਨਾਤਾ ਜੋੜਨਾ ਚਾਹੀਦਾ ਹੈ। ਸਾਨੂੰ ਆਪਣੇ ਘਰ ਵਿੱਚ japji sahib, ਚੌਪਈ ਸਾਹਿਬ, moolmantar ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ, ਜਾਂ ਫਿਰ ਵਾਹਿਗੁਰੂ ਗੁਰਮੰਤਰ, sukhmani sahib ਜੀ ਦਾ ਪਾਠ, ਕੋਈ ਇੱਕ ਪਾਠ ਜ਼ਰੂਰ ਕਰਨਾ ਚਾਹੀਦਾ ਹੈ। sukhmani sahib ਜੀ ਮਹਾਰਾਜ ਨੇ ਬੜੇ ਪਿਆਰ ਨਾਲ ਕਿਹਾ ਹੈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੇ ਮਨ ਬਿਸ਼ਰਾਮ। ਅਰਥਾਤ ਸੱਚਾ ਸੁੱਖ ਕੇਵਲ ਪਰਮਾਤਮਾ ਦੇ ਨਾਮ ਵਿੱਚ ਹੈ। ਇਹੀ ਕਾਰਨ ਹੈ ਕਿ ਹਰ ਰੋਜ਼ ਇੱਕ sukhmani sahib da path ਹਰ ਘਰ ਦੇ ਵਿੱਚ ਹੋਣਾ ਚਾਹੀਦਾ ਹੈ। ਜਿਸ ਘਰ ਦੇ ਵਿੱਚ sukhmani sahib da path ਕੀਤਾ ਜਾਂਦਾ ਹੈ, ਉਸ ਘਰ ਵਿੱਚ ਚਮਤਕਾਰ ਹੋਣੇ ਸ਼ੁਰੂ ਹੋ ਜਾਂਦੇ ਹਨ। ਇੱਕ ਪਰਿਵਾਰ ਦਾ ਵਾਕਿਆ ਸੁਣੋ ਕਿ ਜਿੱਥੇ ਪਤੀ ਪਤਨੀ ਹਰ ਵੇਲੇ ਲੜਦੇ ਰਹਿੰਦੇ ਸਨ। ਘਰ ਵਿੱਚ ਪੈਸਾ ਸੀ ਪਰ ਚੈਨ ਨਹੀਂ। ਉਹਨਾਂ ਨੂੰ ਕਿਸੇ ਨੇ ਸਲਾਹ ਦਿੱਤੀ, ਹਰ ਵੇਲੇ ਇਕੱਠੇ ਬੈਠ ਕੇ sukhmani sahib da path ਕਰਿਆ ਕਰੋ। ਸ਼ੁਰੂ ਵਿੱਚ ਉਹਨਾਂ ਨੇ ਸਿਰਫ ਹੱਥ ਪੈਣ ਲਈ ਹੀ ਕੀਤਾ ਸੀ, ਪਰ ਕੁਝ ਹੀ ਦਿਨਾਂ ਵਿੱਚ ਉਹਨਾਂ ਦੇ ਰਸਤੇ ਜਿਹੜੇ ਸਨ, ਰਿਸ਼ਤੇ ਵਿੱਚ ਪਿਆਰ ਆਉਣਾ ਸ਼ੁਰੂ ਹੋ ਗਿਆ, ਇਤਫਾਕ ਆਉਣਾ ਸ਼ੁਰੂ ਹੋ ਗਿਆ, ਘਰ ਵਿੱਚ ਸ਼ਾਂਤੀ ਆ ਗਈ, ਬੱਚਿਆਂ ਦੇ ਨਤੀਜੇ ਵੀ ਬਿਹਤਰ ਹੋ ਗਏ। ਇਹ ਗੁਰਬਾਣੀ ਦੀ ਅਸਲ ਤਾਕਤ ਹੈ ਜੋ ਮਨੁੱਖ ਨੂੰ ਅੰਦਰੋਂ ਬਦਲ ਦਿੰਦੀ ਹੈ। ਸਾਧ ਸੰਗਤ ਜੀ, ਗੁਰਬਾਣੀ ਸਿਰਫ ਪੜ੍ਹਨ ਲਈ ਨਹੀਂ, ਇਸ ਨੂੰ ਮਨ ਨਾਲ ਪੜ੍ਹਨਾ ਵੀ ਜ਼ਰੂਰੀ ਹੈ। ਜਿਵੇਂ ਅਸੀਂ ਅੱਖਰ ਅੱਖਰ ਨੂੰ ਧਿਆਨ ਨਾਲ ਸਮਝਦੇ ਹਾਂ, ਤਿਵੇਂ ਹੀ ਇਹ ਬਾਣੀ ਸਾਡੀ ਰੂਹ ਵਿੱਚ ਵਸਦੀ ਹੈ। sukhmani sahib ਦੇ ਪਾਠ ਨਾਲ ਮਨ ਦੀ ਬੇਚੈਨੀ ਦੂਰ ਹੁੰਦੀ ਹੈ, ਚਿੰਤਾ ਘਟ ਜਾਂਦੀ ਹੈ ਤੇ ਅੰਦਰ ਇੱਕ ਨਵਾਂ ਵਿਸ਼ਵਾਸ ਜਨਮ ਲੈਂਦਾ ਹੈ। ਜੇਕਰ ਤੁਹਾਡੇ ਕੋਲੋਂ sukhmani sahib ਦਾ ਸਾਰਾ ਪਾਠ ਨਹੀਂ ਹੁੰਦਾ, ਤੁਸੀਂ ਇੱਕ ਦੋ ਅਸ਼ਟਪਦੀਆਂ ਵੀ ਰੋਜ਼ ਤੋਂ ਸ਼ੁਰੂਆਤ ਕਰ ਸਕਦੇ ਹੋ। ਜੇ ਸਮਾਂ ਹੈ, 6 ਅਸ਼ਟਪਦੀਆਂ ਸਵੇਰੇ ਤੇ 6 ਅਸ਼ਟਪਦੀਆਂ ਤੁਸੀਂ ਰਾਤ ਨੂੰ ਜਪ ਸਕਦੇ ਹੋ। ਇਸ ਤਰ੍ਹਾਂ ਕਰਕੇ ਵੰਡ ਕੇ ਤੁਸੀਂ japji sahib ਜਾਂ sukhmani sahib ਦਾ ਪਾਠ ਵੀ ਕਰ ਸਕਦੇ ਹੋ। ਜੇ ਬਹੁਤੀ ਗੱਲ ਹੈ, ਤੁਸੀਂ ਇੱਕ ਪਾਠ japji sahib ਦਾ ਡੇਲੀ ਜ਼ਰੂਰ ਕਰਿਆ ਕਰੋ। ਹਰ ਇੱਕ ਭੈਣ ਭਰਾ, ਹਰ ਘਰ ਦੇ ਵਿੱਚੋਂ ਇੱਕ ਜੀ ਐਸਾ ਹੋਣਾ ਚਾਹੀਦਾ ਹੈ ਜੋ ਬਹੁਤ ਹੀ ਪਾਠ ਕਰੇ। ਜਿਸ ਤਰ੍ਹਾਂ ਡਾਕਟਰ ਦਵਾਈ ਲਿਖ ਕੇ ਦਿੰਦਾ ਹੈ, ਪਰ ਉਸ ਨੂੰ ਲੈਣਾ ਮਰੀਜ਼ ਦੇ ਹੱਥ ਵਿੱਚ ਹੁੰਦਾ ਹੈ, ਉਸੇ ਤਰ੍ਹਾਂ ਹੀ ਗੁਰਬਾਣੀ ਸਾਡੇ ਲਈ ਦਵਾਈ ਹੈ, ਪਰ ਉਸ ਦਾ ਅਸਰ ਤਾਂ ਹੀ ਹੋਵੇਗਾ ਜਦੋਂ ਅਸੀਂ ਰੋਜ਼ਾਨਾ ਪਾਠ ਕਰਕੇ, ਸਿਮਰਨ ਕਰਕੇ ਉਸ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਾਂਗੇ। ਬਹੁਤ ਸਾਰੇ ਲੋਕ ਸੋਚਦੇ ਹਨ ਪਾਠ ਕਰਨਾ ਸਿਰਫ ਵੱਡਿਆਂ ਜਾਂ ਬਜ਼ੁਰਗਾਂ ਦਾ ਕੰਮ ਹੈ, ਪਰ ਅਸਲ ਵਿੱਚ ਗੁਰਬਾਣੀ ਹਰ ਉਮਰ ਦੇ ਬੰਦੇ ਲਈ ਹੈ। ਜੇ ਬੱਚੇ ਛੋਟੀ ਉਮਰ ਤੋਂ sukhmani sahib ਦਾ ਪਾਠ ਕਰਨਾ ਸ਼ੁਰੂ ਕਰ ਦੇਣ, japji sahib ਦਾ ਪਾਠ ਕਰਨਾ ਸ਼ੁਰੂ ਕਰ ਦੇਣ, ਵਾਹਿਗੁਰੂ ਮੰਤਰ ਜਪਣਾ ਸ਼ੁਰੂ ਕਰ ਦੇਣ, ਮੂਲ ਮੰਤਰ ਦਾ ਜਾਪ ਕਰਿਆ ਕਰਨ, ਉਹਨਾਂ ਦੇ ਮਨ ਵਿੱਚ ਨੇਕ ਸ਼ਾਂਤੀ ਅਤੇ ਹੌਸਲਾ ਜਨਮ ਲਵੇਗਾ। ਇਹੀ ਕਾਰਨ ਹੈ ਕਈ ਮਹਾਂਪੁਰਖ ਆਖਦੇ ਹਨ, ਘਰ ਵਿੱਚ ਹਰ ਰੋਜ਼ ਕੋਈ ਨਾ ਕੋਈ ਪਾਠ ਜ਼ਰੂਰ ਪੜ੍ਹਿਆ ਜਾਣਾ ਚਾਹੀਦਾ ਹੈ। ਉਸ ਘਰ ਤੋਂ ਦੁੱਖ ਕਲੇਸ਼ ਆਪਣੇ ਆਪ ਹੀ, ਮਾੜੇ ਦੋਸ਼ ਵੀ ਖਤਮ ਹੋ ਜਾਂਦੇ ਹਨ। ਜਿਸ ਘਰ ਵਿੱਚ ਪਰਮਾਤਮਾ ਦਾ ਨਾਮ ਲਿਆ ਜਾਂਦਾ ਹੈ, ਉਸ ਘਰ ਵਿੱਚ ਕਦੇ ਵੀ ਕੋਈ ਮਾੜੀ ਰੂਹ ਆ ਕੇ ਵਾਸ ਨਹੀਂ ਕਰਦੀ। ਸੋ ਸਾਧ ਸੰਗਤ ਜੀ, ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਗੁਰਬਾਣੀ ਦੇ ਲੜ ਲੱਗੋ, ਵੱਧ ਤੋਂ ਵੱਧ ਜਾਪ ਕਰਿਆ ਕਰੋ, ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ, ਕਿਉਂਕਿ ਸਮਾਂ ਬੜਾ ਭਿਆਨਕ ਆ ਰਿਹਾ ਹੈ। ਤੁਸੀਂ ਖਬਰਾਂ ਤੇ ਨਿਊਜ਼ ਚੈਨਲ, ਸੋਸ਼ਲ ਮੀਡੀਆ ਵੀ ਵੇਖਦੇ ਹੀ ਹੋ, ਸੁਣੀਆਂ ਹੀ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ। ਕਈ ਮਹਾਂਪੁਰਖਾਂ ਨੇ ਭਵਿੱਖਬਾਣੀ ਵੀ ਕੀਤੀ ਹੈ ਕਿ ਸਿਰਫ ਉਹੀ ਬਚਣਗੇ ਜਿਹੜੇ ਪਰਮਾਤਮਾ ਦਾ ਨਾਮ ਲੈਣਗੇ। ਸਾਧ ਸੰਗਤ ਜੀ, ਅਸੀਂ ਤੁਹਾਨੂੰ ਡਰਾ ਰਹੇ ਨੇ ਕੁਝ ਸਿਰਫ ਇਸ ਤਰ੍ਹਾਂ ਕਿ ਬੁੱਕਾਂ ਕਿਤਾਬਾਂ ਨੂੰ ਪੜ੍ਹ ਕੇ ਸਾਨੂੰ ਇਹ ਗਿਆਨ ਹੋਇਆ ਕਿ ਜਿਹੜਾ ਆਉਣ ਵਾਲਾ ਸਮਾਂ ਹੈ, ਤੁਹਾਨੂੰ ਵੀ ਮਹਿਸੂਸ ਹੁੰਦਾ ਹੋਵੇਗਾ ਕਿੰਨਾ ਭਿਆਨਕ ਹੈ। ਬੱਚਿਆਂ ਨੂੰ ਬਚਾਉਣਾ ਤਾਂ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਬਹੁਤ ਹੀ ਖਤਰੇ ਵਾਲਾ ਕੰਮ ਬਣ ਚੁੱਕਿਆ ਹੈ ਬੱਚਿਆਂ ਦੇ ਲਈ, ਜਿਸ ਕਰਕੇ ਜਿੰਨੀ ਵੀ ਜ਼ਿਆਦਾ ਅਸੀਂ ਭਜਨ ਬੰਦਗੀ ਕਰਾਂਗੇ, ਉਨੀ ਜ਼ਿਆਦਾ ਸਾਡੀ ਜ਼ਿੰਦਗੀ ਵਿੱਚੋਂ ਦੁੱਖ ਤਕਲੀਫਾਂ ਘਟ ਜਾਣਗੀਆਂ।
ਇਸ ਕਲਯੁੱਗ ਦੀ ਮਾਰ ਤੋਂ ਅਸੀਂ ਵੀ ਬਚ ਜਾਵਾਂਗੇ, ਸਾਡੇ ਬੱਚੇ ਵੀ ਬਚ ਜਾਣਗੇ। ਜਿਨ੍ਹਾਂ ਘਰਾਂ ਤੇ ਪਰਮਾਤਮਾ ਦਾ ਹੱਥ ਹੋਵੇਗਾ, ਉਹਨਾਂ ਘਰਾਂ ਦੇ ਉੱਤੇ ਪਰਮਾਤਮਾ ਜੀ ਦਾ ਵਾਸ ਹੋ ਜਾਵੇਗਾ। ਇਸ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਹਰ ਸਾਹ ਨਾਲ ਕਰਨਾ ਜ਼ਰੂਰੀ ਹੈ। ਵੱਧ ਤੋਂ ਵੱਧ ਭਜਨ ਬੰਦਗੀ ਕਰਨੀ ਚਾਹੀਦੀ ਹੈ। ਕਦੇ ਵੀ ਆਨਾ ਬਹਾਨਾ ਨਹੀਂ ਲਾਉਣਾ ਚਾਹੀਦਾ। ਅਸੀਂ ਬਹੁਤ ਵਿਅਸਤ ਹਾਂ, ਸਾਨੂੰ ਕੰਮਾਂ ਕਾਰਾਂ 'ਚੋਂ ਸਮਾਂ ਨਹੀਂ ਮਿਲਦਾ, ਪਾਠ ਕਰਨ ਦਾ ਸਮਾਂ ਨਹੀਂ ਮਿਲਦਾ, ਇੱਦਾਂ ਤਾਂ ਬਿਲਕੁਲ ਵੀ ਨਹੀਂ ਕਹਿਣਾ। ਜੇਕਰ ਬਹੁਤੀ ਗੱਲ ਹੈ, ਸਵੇਰੇ ਸ਼ਾਮ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਹੀ ਕਰ ਲਿਆ ਕਰੋ। ਰਾਤ ਨੂੰ ਸੌਣ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰ ਅਦਾ ਕਰਿਆ ਕਰੋ। ਅੰਮ੍ਰਿਤ ਵੇਲੇ ਉੱਠ ਕੇ ਘਰ ਦੇ ਮੇਨ ਦਰਵਾਜ਼ੇ ਨੂੰ ਖੋਲ੍ਹਦੇ ਸਮੇਂ ਵਾਹਿਗੁਰੂ ਜੀ ਨੂੰ ਇਹ ਕੁਦਰਤ ਦਾ ਸ਼ੁਕਰਾਨਾ ਕਰਿਆ ਕਰੋ। ਵਾਹਿਗੁਰੂ ਜੀ, ਅੱਜ ਦੇ ਜਿਹੜੇ ਤੁਸੀਂ ਸਾਨੂੰ ਸਵਾਸ ਬਖਸ਼ਿਸ਼ ਕੀਤੇ ਹਨ, ਇਹਨਾਂ ਸਵਾਸਾਂ ਦਾ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ ਕਿ ਪਰਮਾਤਮਾ ਜੀ ਸਾਡੇ ਤੇ ਮਿਹਰ ਭਰਿਆ ਹੱਥ ਜ਼ਰੂਰ ਰੱਖਿਓ। moolmantar ਦਾ ਜਾਪ ਕਰਿਆ ਕਰੋ। ਜਾਪ ਰੋਜ਼ਾਨਾ ਹੀ ਕਰਦਿਆਂ ਕਰਦਿਆਂ, ਉੱਠਦਿਆਂ ਬਹਿੰਦਿਆਂ, ਖਾਂਦਿਆਂ ਪੀਂਦਿਆਂ, ਸੌਂਦਿਆਂ ਵਾਹਿਗੁਰੂ ਵਾਹਿਗੁਰੂ ਜ਼ਰੂਰ ਕਰਨਾ ਹੈ। ਸ਼ੁਕਰਾਨਾ ਸੱਚੇ ਪਾਤਸ਼ਾਹ ਜੀ ਦਾ ਸਵੇਰੇ ਸ਼ਾਮ ਕਰਨਾ ਸ਼ੁਰੂ ਕਰ ਦਿਓ। ਤੁਹਾਡੇ ਤੇ ਇਹ ਕਲਯੁੱਗ ਦੀ ਮਾਰ ਹਾਵੀ ਨਹੀਂ ਹੋ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।